ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਨਾਭਾ ਵਿੱਚ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਸਾਰਾ ਕੰਮ ਠੱਪ ਕਰਕੇ ਅੱਜ ਧਰਨਾ ਦਿੱਤਾ ਗਿਆ। ਪੁਲਿਸ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਗਈ। ਦੱਸਦੇ ਕਿ ਮਾਮਲਾ ਨਾਭਾ ਬਲਾਕ ਦੇ ਪਿੰਡ ਢੀਂਗੀ ਦਾ ਹੈ, ਜਿੱਥੇ ਬੀਤੇ ਦਿਨ ਉਦੋਂ ਤਣਾਅ ਵਾਲਾ ਮਾਹੌਲ ਪੈਦਾ ਹੋ ਗਿਆ ਜਦੋਂ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਦੋ ਮੁਲਾਜ਼ਮ ਸਮਾਰਟ ਮੀਟਰ ਲਗਾਉਣ ਗਏ। ਇਸ ਦੌਰਾਨ ਖਪਤਕਾਰ ਵੱਲੋਂ ਉਹਨਾਂ ਦੇ ਨਾਲ ਬਹਿਸ ਕੀਤੀ ਅਤੇ ਗੱਲ ਹੱਥੋਂ-ਪਾਈ ਤੱਕ ਉਤਰ ਆਈ। ਉਹਨਾਂ ਦੀ ਐਕਟਿਵਾ ਦੀ ਚਾਬੀ ਵੀ ਕੱਢ ਲਈ ਅਤੇ ਪੁਲਿਸ ਵੱਲੋਂ ਖਪਤਕਾਰ ਦੇ ਖਿਲਾਫ ਕਾਰਵਾਈ ਨਾ ਕਰਨ ਦੇ ਰੋਸ ਵਜੋਂ Punjab State Power Corporation Nabha division ਦਾ ਕੰਮ ਠੱਪ ਕਰ ਦਿੱਤਾ ਗਿਆ ਤੇ ਬਿਜਲੀ ਬੋਰਡ ਦੇ ਕਰਮਚਾਰੀਆਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੰਪਲੇਂਟ ਲੈਣ ਤੋਂ ਵੀ ਇਨਕਾਰ ਕਰ ਦਿੱਤਾ ਅਤੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਖਪਤਕਾਰ ਦੇ ਖਿਲਾਫ FIR ਦਰਜ ਕੀਤੀ ਗਈ। ਪਿੰਡ ਢੀਂਗੀ ਵਿੱਚ ਹੀ ਸਹਾਇਕ ਇੰਜੀਨੀਅਰ ਸੰਚਾਲਨ ਉਪਮੰਡਲ ਦਾ ਦਫ਼ਤਰ ਵੀ ਹੈ। ਇਸ ਦਫ਼ਤਰ ਦੇ ਦੋ ਕਰਮਚਾਰੀ ਮੀਟਰ ਖਰਾਬ ਹੋਣ ਦੇ ਚੱਲਦੇ ਨਵਾਂ ਸਮਾਰਟ ਮੀਟਰ ਲਗਾਉਣ ਗਏ ਤਾਂ ਖਪਤਕਾਰ ਵੱਲੋਂ ਉਹਨਾਂ ਦੇ ਨਾਲ ਬਹਿਸ ਕੀਤੀ ਗਈ ਅਤੇ ਧੱਕਾ ਮੁੱਕੀ ਕੀਤੀ ਗਈ ਅਤੇ ਮੀਟਰ ਬਦਲਣ ਤੋਂ ਰੋਕਿਆ ਗਿਆ। ਇਸ ਮਾਮਲੇ ਦੀ ਵੀਡੀਓ ਵੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦਿਖਾਈ ਦੇ ਰਿਹਾ ਕਿ ਖਪਤਕਾਰ ਕਿਵੇਂ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਨਾਲ ਬਹਿਸ ਕਰ ਰਿਹਾ ਤੇ ਉਹਨਾਂ ਨੂੰ ਕੰਮ ਕਰਨ ਤੋਂ ਰੋਕ ਰਿਹਾ। ਇਸ ਮੌਕੇ ਪਾਵਰ ਸਟੇਟ ਪਾਵਰ ਕਾਰਪੋਰੇਸ਼ਨ ਦੇ ਐਕਸੀਅਨ ਰਣਜੀਤ ਸਿੰਘ ਅਤੇ ਹੋਰ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਦੇ ਕਰਮਚਾਰੀਆਂ ਦੇ ਨਾਲ ਧੱਕਾ ਮੁੱਕੀ ਵੀ ਕੀਤੀ ਗਈ ਅਤੇ ਸਰਕਾਰੀ ਕੰਮ ਵਿੱਚ ਵਿਘਨ ਪਾਇਆ ਗਿਆ। ਉਹਨਾਂ ਮੰਗ ਕੀਤੀ ਕਿ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਸ ਦੌਰਾਨ ਗਲਵੱਟੀ ਚੌਕੀ ਇੰਚਾਰਜ ਨਵਦੀਪ ਕੌਰ ਨੇ ਦੱਸਿਆ ਕਿ ਉਹਨਾਂ ਕੋਲ ਬਿਜਲੀ ਵਿਭਾਗ ਦੇ ਕਰਮਚਾਰੀਆਂ ਦੀ ਲਿਖਤੀ ਸ਼ਿਕਾਇਤ ਮਿਲ ਗਈ ਹੈ ਤੇ ਖਪਤਕਾਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਹੋ, ਅਸੀਂ ਨਹੀਂ ਯਾਰ ਕਿਸੇ ਨਾਲ ਗੱਲ ਕਰਨੀ ਹੈਗੀ।
ਮਹੀਨਾ ਕਿਵੇਂ ਹੋ ਗਿਆ? 2 ਦਿਨ ਹੋਏ ਨੇ ਹਾਲੇ।
ਮਹੀਨਾ ਹੋ ਗਿਆ, ਮਹੀਨਾ, ਇੱਕ ਮਹੀਨਾ ਹੋ ਗਿਆ।
ਮਹੀਨਾ ਮੁਨਾ ਕੋਈ ਨਹੀਂ ਹੋਇਆ।
ਇੱਕ ਮਹੀਨਾ ਹੋ ਗਿਆ, 4 ਜੂਨ ਦੀ ਚੈਕਿੰਗ ਹੋਈ ਹੋਈ ਤੁਹਾਡੀ।
ਫਿਰ ਚੈਕਿੰਗ ਹੋਇਆ, ਮੀਟਰ ਤਾਂ ਹੁਣ ਕਿਹਾ ਤੁਸੀਂ।
ਤੁਸੀਂ ਬਦਲਣੇ ਦੇ ਤੇ ਤੁਸੀਂ ਕਹਿ ਰਹੇ ਹੋ ਕੋਈ ਨਹੀਂ ਜੀ, ਇੱਕ ਦਿਨ ਦੋ ਦਿਨ, ਇੱਕ ਦਿਨ ਦੋ ਦਿਨ। ਤੁਸੀਂ ਤੁਹਾਡੇ
ਨਹੀਂ, ਲਾਈਟ ਤੋਂ ਬਿਨਾਂ ਤੁਸੀਂ ਸਾਰ ਲੋਗੇ?
ਚਾਰ ਵਾਰ ਤਾਂ ਅਸੀਂ ਮੁੜ ਗਏ ਵੀਰ ਜੀ।
ਲਾਈਟ ਤੋਂ ਬਿਨਾਂ ਤੁਸੀਂ ਸਾਰ ਲੋਗੇ?
ਅਸੀਂ ਲਾ ਰਹੇ ਹਾਂ ਮੀਟਰ, ਅਸੀਂ ਮੀਟਰ ਲਾਉਣ ਨੂੰ ਤਿਆਰ ਹਾਂ।
ਤੁਹਾਡੇ ਜਵਾਕ ਸਾਰ ਲੈਣਗੇ?
ਅਸੀਂ ਮੀਟਰ ਲਾਉਣ ਨੂੰ ਨਹੀਂ ਸਾਰ ਸਕਦੇ, ਤੁਸੀਂ ਵੀ ਨਹੀਂ ਸਾਰ।
ਗੱਲ ਸੁਣ, ਲਾਈਟ ਤੋਂ ਬਿਨਾਂ ਸਾਰ ਲੈਣਗੇ? ਮੇਰੀ ਲਾਈਟ ਚੱਲਦੀ ਜੋ ਹੋਊਗਾ ਫੈਸਲਾ ਕਰ ਲਾਂਗੇ, ਲਾਈਟ ਚੱਲਦੀ।
ਅਸੀਂ ਮੀਟਰ ਲਾਉਣ ਨੂੰ ਤਿਆਰ ਹਾਂ, ਤੁਸੀਂ ਨਹੀਂ ਲਵਾ ਰਹੇ ਹੈਗੇ ਮੀਟਰ ਪਰ।
ਮੀਟਰ ਲਾ ਦੇ ਫਿਰ।
ਇਹ ਮੁਲਾਜ਼ਮ ਸਾਡੇ ਕੱਲ ਪਿੰਡ ਢੀਂਗੀ ਦੇ ਵਿੱਚ ਮੀਟਰ ਬਦਲਣ ਲਈ ਗਏ ਸੀਗੇ। ਮੀਟਰ ਬਦਲਣ ਦਾ ਕੰਮ ਸਾਡਾ ਰੂਟੀਨ 'ਚ ਪ੍ਰੋਸੈਸ ਚੱਲਦਾ ਰਹਿੰਦਾ। ਹਰ ਵਕਤ ਕੋਈ ਖਰਾਬ ਮੀਟਰ ਹੁੰਦਾ ਜਾਂ ਕੋਈ ਹੋਰ ਇੱਦਾਂ ਦਾ ਹੁੰਦਾ, ਬਦਲਣ ਵਾਸਤੇ ਗਏ ਸੀਗੇ। ਉੱਥੇ ਸੰਬੰਧਿਤ ਖਪਤਕਾਰ ਵੱਲੋਂ ਉਹਨੂੰ ਰੋਕਿਆ ਗਿਆ ਫੋਰਸੀਬਲੀ, ਉਹਦੇ ਸਕੂਟਰ ਦੀਆਂ ਚਾਬੀਆਂ ਵਗੈਰਾ ਵੀ ਲੈ ਲਈਆਂ, ਮੀਟਰ ਵੀ ਆਪਦੇ ਕਬਜ਼ੇ 'ਚ ਲੈ ਲਿਆ। ਉਹਦੇ ਕਰਕੇ ਉਹਦੇ ਖਿਲਾਫ ਕੇਸ ਦਰਜ ਕਰਾਉਣ ਲਈ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਦੋ ਲਾਈਨਮੈਨ ਗਏ ਸੀ ਸਾਡੇ ਤੇ ਦੋ ਜੇਈ ਸੀਗੇ ਤੇ ਉਹਨਾਂ ਨੂੰ ਮਤਲਬ ਰੋਕਿਆ ਗਿਆ ਮੀਟਰ ਲਗਾਉਣ ਤੋਂ। ਬੇਸਿਕਲੀ ਪਹਿਲਾਂ ਵੀ ਇੱਕ ਦੋ ਵਾਰੀ ਗਏ ਸੀਗੇ ਮੀਟਰ ਚੇਂਜ ਕਰਨ ਲਈ, ਬਟ ਉਹ ਸੰਬੰਧਿਤ ਖਪਤਕਾਰ ਵੱਲੋਂ ਕਿਹਾ ਗਿਆ ਕਿ ਮੇਰੀ ਪ੍ਰਾਈਸ ਚੇਂਜ ਕੀਤਾ ਜਾਵੇ, ਉਹਦੀ ਪ੍ਰਾਈਸ ਚੇਂਜ ਕਰਨ ਲਈ ਗਏ ਸੀ। ਮੀਟਰ ਖਰਾਬ ਸੀਗਾ, ਉਹ ਸਾਈਡ ਤੋਂ ਕਰੈਕ ਸੀਗਾ। ਇੱਦਾਂ ਦੇ ਮੀਟਰਾਂ ਦਾ ਮਤਲਬ ਬੋਰਡ ਦੀ ਰੈਗੂਲੇਸ਼ਨ ਮੁਤਾਬਕ, ਰੂਲਸ ਮੁਤਾਬਕ ਅਸੀਂ ਚੇਂਜ ਕਰਨੇ ਹੁੰਦੇ ਆ।
ਤੇ ਹੁਣ ਤੁਸੀਂ ਕਿਹੜਾ ਮੀਟਰ ਲਾਉਣ ਜਾ ਰਹੇ ਸੀ ਉਹ?
ਮੀਟਰ ਦੀ ਜਗ੍ਹਾ ਤੇ ਸਮਾਰਟ ਮੀਟਰ ਹੀ ਆ ਰਹੇ ਨੇ ਹੁਣ, ਬੋਰਡ ਵੱਲੋਂ ਵੀ ਲਗਾਏ ਜਾ ਰਹੇ। ਤਾਂ ਢਿੰਗੀ ਸਬ ਡਿਵੀਜ਼ਨ ਦੇ ਵਿੱਚ ਕੰਮ ਬੰਦ ਕੀਤਾ ਹੋਇਆ ਇਹਨਾਂ ਨੇ, ਤੇ ਨਾਭਾ ਡਿਵੀਜ਼ਨ ਦਾ ਵੀ ਕੰਮ ਬੰਦ ਕਰਨਗੇ। ਇਹ ਤਾਂ ਮੁਸ਼ਕਲ ਆਊਗੀ ਇੱਥੇ ਢਿੰਗੀ 'ਚ ਵੀ ਇਸ ਟਾਈਮ ਫੀਡਰ ਬੰਦ ਪਏ ਨੇ, ਕੁਛ ਉਹਨਾਂ ਦੀ ਪਾਵਰ ਸਪਲਾਈ ਬੰਦ ਪਈ ਉਹ ਵੀ।
ਜੇ ਨਾ ਹੱਲ ਹੋਇਆ ਫਿਰ ਤਾਂ ਅੱਗੇ ਆਉਣ ਵਾਲੇ ਦਿਨਾਂ 'ਚ ਵੱਡਾ ਨੁਕਸਾਨ ਵੀ ਹੋਊ।
ਜਿਹੜਾ ਸਿਸਟਮ ਚੱਲ ਰਿਹਾ ਉਹ ਤਾਂ ਚੱਲ ਰਿਹਾ, ਬਟ ਜੋ ਕਿਸੇ ਫਾਲਟ ਪੈਂਦਾ ਉਹਨੂੰ ਅਟੈਂਡ ਨਹੀਂ ਕਰ ਰਹੇ ਮੁਲਾਜ਼ਮ। ਦਫ਼ਤਰ ਦਾ ਵੀ ਢਿੰਗੀ ਦਾ ਸਬ ਡਿਵੀਜ਼ਨ ਦਾ ਕੰਮ ਬੰਦ।
ਉੱਥੇ ਕੋਈ ਖੋਤੀ ਲੀਡਰ ਸੀਗਾ, ਉਹ ਆਇਆ ਗੱਡੀ 'ਚ, ਉਹਨੇ ਉਹਨਾਂ ਨੂੰ ਨਾ ਰੋਕਿਆ ਨਾ ਕੁਝ ਕਿਹਾ। ਆਉਣ ਸਾਰ ਉਹਨੇ ਗੱਡੀ ਰੋਕੀ, ਦਰੀਆਂ ਕੱਢੀਆਂ, ਡੱਗੀ ਖੋਲੀ, ਦਰੀਆਂ ਵਿਛਾਉਣ ਲੱਗ ਗਿਆ ਤੇ ਉਹ ਬੰਦਿਆਂ ਨੂੰ ਬੁਰਾ ਭਲਾ ਬੋਲਿਆ ਤੇ ਗਾਲਾਂ ਕੱਢਣ ਲੱਗ ਗਿਆ। ਉਸ ਦੇ ਦੌਰਾਨ ਉਹਦੇ ਨਾਲ ਇੱਕ ਦੋ ਬੰਦੇ ਹੋਰ ਸੀ, ਇੱਕ ਜਿਹੜਾ ਖਪਤਕਾਰ ਦੀਗਾ ਉਹ ਦੀਗਾ, ਉਹ ਰਲ ਕੇ ਉਹਨੇ ਸਾਡੇ ਬੰਦਿਆਂ ਨੂੰ ਗਾਲਾਂ ਵੀ ਕੱਢੀਆਂ ਤੇ ਸਪੀਕਰ ਲਾ ਕੇ ਉੱਥੇ ਬੋਲਿਆ ਵੀ ਇਹ ਬੰਦਿਆਂ ਨੂੰ ਫੜ ਕੇ ਚੱਕ ਕੇ ਲਿਆਓ, ਇਹਨਾਂ ਨੂੰ ਇੱਥੇ ਚੱਕ ਕੇ ਲਿਆ ਕੇ ਇਹਨਾਂ ਨੂੰ ਬੰਦੀ ਬਣਾਓ। ਉਹਨਾਂ ਨੂੰ ਬੰਦੀ ਬਣਾਇਆ ਗਿਆ ਤੇ ਜਿਹੜੀ ਸਕੂਟਰੀ ਦੀ ਉਹਨਾਂ ਦੀ, ਉਹ ਸਕੂਟਰੀ ਵੀ ਖੋਲੀ ਤੇ ਸਕੂਟਰੀ 'ਚ ਉਹਨਾਂ ਦਾ ਮੀਟਰ ਵੀ ਦੀ, ਹੋਰ ਰਿਕਾਰਡ ਵੀ ਦੀਗਾ, ਦਫ਼ਤਰ ਦਾ ਫਾਈਲਾਂ ਸੀ ਉਹ ਵਿੱਚ ਸਕੂਟਰੀ ਉੱਥੇ ਉਹਨਾਂ ਨੇ ਬੰਦੀ ਬਣਾਈ ਹੋਈ ਆ, ਉਹ ਵੀ ਇੱਕ ਉੱਥੇ ਹੀ ਆਪਦੇ ਕਬਜ਼ੇ 'ਚ ਆ। ਅਸੀਂ ਢਿੰਗੀ ਸਬ ਡਿਵੀਜ਼ਨ 'ਚ ਧਰਨਾ ਦੇ ਰਹੇ ਹਾਂ, ਰੋਸਮਈ ਧਰਨਾ ਸ਼ਾਂਤੀਪੂਰਵਕ ਉਹਦਾ ਪ੍ਰੋਟੈਸਟ ਕਰ ਰਹੇ ਹਾਂ ਵੀ ਸਾਡੇ ਨਾਲ ਕੋਈ ਇਨਸਾਫ ਨਹੀਂ ਹੋਇਆ। ਤੇ ਜਦੋਂ ਅੱਜ 2 ਵਜੇ ਦਾ ਟਾਈਮ ਦੀ, ਹੁਣ ਅੱਜ 2 ਵਜੇ ਤੋਂ ਪੂਰੀ ਉਸ ਦਾ ਕੰਮ ਬੰਦ ਕਰਾਂਗੇ ਤੇ ਕੱਲ੍ਹ ਨੂੰ ਡਿਵੀਜ਼ਨ ਨਾਭਾ ਵਿਖੇ ਐਕਸ਼ਨ ਸਾਹਿਬ ਦੇ ਮੰਡਲ ਵਿਖੇ ਉੱਥੇ ਧਰਨਾ ਦੇਵਾਂਗੇ।
ਇਹ ਕਾਰਨ ਕੀ ਹੋਇਆ ਸੀਗਾ? ਮਿਸਬਿਹੇਵ ਕਿਉਂ ਕੀਤਾ ਸੀ, ਕੀ ਕਾਰਨ ਕੀ?
ਮਿਸਬਿਹੇਵ ਜਿਹੜਾ ਉਹ ਮੀਟਰ ਨੇ ਕਿ ਕੋਈ ਚਿੱਪ ਵਾਲੇ ਮੀਟਰ ਕਹਿੰਦੇ ਨੇ ਜਿਹਨਾਂ ਨੂੰ, ਸਮਾਰਟ ਮੀਟਰ ਨੇਗੇ, ਉਸ ਲੈਵਲ ਤੇ ਉਹਨੇ ਇਹ ਮਸਲਾ ਰੱਖਿਆ ਵੀ ਇਹ ਸਮਾਰਟ ਮੀਟਰ ਮੈਂ ਲਵਾਉਣੇ ਨਹੀਂ ਚਾਹੁੰਦਾ ਤੇ ਲਵਾਉਣਾ ਨਹੀਂ ਚਾਹੁੰਦਾ। ਹਾਲਾਂਕਿ ਜਿਹੜਾ ਬੰਦਾ ਰੋਕ ਰਿਹਾ ਉਹਦੇ ਘਰ 'ਚ ਦੂਜਾ ਮੀਟਰ ਸਮਾਰਟ ਮੀਟਰ ਹੀ ਲੱਗਿਆ ਹੋਇਆ। ਇਹ ਬੰਦ ਆ। ਹੁਣ ਅਸੀਂ ਲੈਟਰ ਲਿਖ ਚੁੱਕੇ ਆ ਉਹਨਾਂ ਨੂੰ, ਕੱਲ੍ਹ ਹੀ ਲੈਟਰ ਕੱਢਤਾ ਜੀ ਐਕਸਲ ਸਾਹਿਬ ਨੂੰ ਵੀ ਅਸੀਂ ਇਹ ਬੰਦ ਕਰ।
ਅਸੀਂ ਉਸ ਖਪਤਕਾਰ ਦੇ ਘਰੇ ਗਏ ਸੀ ਜੀ ਮੀਟਰ ਲਾਉਣ ਵਾਸਤੇ, ਨਾਲੇ ਮੇਰੇ ਜੀਐਸ ਦੇ ਦੋ ਸਾਥੀ ਸੀਗੇ। ਅਸੀਂ ਜਦੋਂ ਪਹਿਲਾਂ ਉਹਨੂੰ ਫੋਨ ਤੇ ਵੀ ਦੱਸਿਆ ਵੀ ਤੇਰਾ ਮੀਟਰ ਬਦਲਣਾ, ਉਹ ਕਹਿੰਦਾ ਜੀ ਬਦਲ ਦਿਓ ਮੀਟਰ ਮੇਰਾ, ਕੋਈ ਗੱਲ ਨਹੀਂ। ਜਦੋਂ ਅਸੀਂ ਮੀਟਰ ਬਦਲਣ ਗਏ, ਉਹ ਕਹਿੰਦਾ ਜੀ ਮੀਟਰ ਨਹੀਂ ਬਦਲਣਾ, ਵੀ ਸਾਡੇ ਕਿਸਾਨ ਜਥੇਬੰਦੀ ਦੇ ਆਗੂ ਆ ਰਹੇ ਨੇ, ਉਸ ਤੋਂ ਬਾਅਦ ਬਦਲਣਾ। ਅਸੀਂ ਕਿਹਾ ਵੀ ਠੀਕ ਆ, ਨਹੀਂ ਬਦਲਦੀ। ਫਿਰ ਜਦੋਂ ਕਿਸਾਨ ਜਥੇਬੰਦੀ ਦੇ ਆਗੂ ਆ ਗਿਆ ਸੀ, ਉਹਨੂੰ ਕਿਹਾ ਵੀ ਮੀਟਰ ਤਾਂ ਇਹ ਤੇਰਾ ਬਦਲਣਾ ਹੀ ਪੈਣਾਗਾ, ਕਿਉਂਕਿ ਇਹਦੀ ਚੋਰੀ ਫੜੀ ਸੀ ਅਸੀਂ ਉਸ ਮੀਟਰ ਦੀ, ਸਾਨੂੰ ਸ਼ੱਕ ਸੀਗਾ ਵੀ ਉਸ ਮੀਟਰ 'ਚ ਕੋਈ ਗੜਬੜ ਆ ਗਈ। ਪਰ ਉਹ ਬੰਦੇ ਨੇ ਸਾਨੂੰ ਮੀਟਰ ਨਹੀਂ ਬਦਲਣ ਦਿੱਤਾ, ਸਾਡੇ ਨਾਲ ਮਿਸਬਿਹੇਵੀਅਰ ਕੀਤਾ, ਧੱਕੇ ਮਾਰੇ। ਸਾਡਾ ਜਿਹੜਾ ਸਾਧਨ ਸੀਗਾ ਜਿਹਦੇ ਵਿੱਚ ਸਾਡਾ ਸਰਕਾਰੀ ਜਿਹੜੇ ਵੀ ਪਾਰਟੀ ਕੁਦਰਤ ਸਾਰੇ ਉਹਦੇ ਵਿੱਚ ਨੇ, ਮੀਟਰ ਦੋਨੋਂ ਜਿਹੜਾ ਲਾਹਿਆ ਸੀ ਉਹ ਵੀ ਤੇ ਲਾਉਣ ਵਾਲਾ ਮੀਟਰ ਵੀ, ਉਹ ਵੀ ਵਿੱਚ ਨੇ। ਉਹਦੇ ਵਿੱਚ ਸਾਰੇ ਕਾਗਜ਼ ਪੱਤਰ, ਸੀਲਾਂ ਵਗੈਰਾ ਸਾਰੀਆਂ ਸਕੂਟਰੀ ਦੇ ਵਿੱਚ ਨੇ, ਜੋ ਖਪਤਕਾਰ ਨੇ ਜ਼ਬਤ ਕਰ ਲਈਆਂ।
ਅਸੀਂ ਤਾਂ ਜੀ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਆ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਜਿਹੜੀ ਆ ਉਹਨੂੰ ਉਹ 'ਤੇ ਪਰਚਾ ਹੋਵੇ ਤੇ ਉਹਨੂੰ ਜਿਹੜੀ ਹੈਗੀ ਸਜ਼ਾ ਵੀ ਹੋਣੀ ਚਾਹੀਦੀ ਹੈ ਮੁਲਾਜ਼ਮਾਂ ਦੇ ਵਿੱਚ।
ਸਾਡੇ ਇੱਕ ਜੇਈ ਨੇ ਸਤੀਸ਼ ਕੁਮਾਰ ਜੀ, ਉਹਨਾਂ ਨਾਲ ਵੀ ਇਹੀ ਦੁਰਘਟਨਾ ਹੋਈ ਸੀ ਜੀ। ਉਹਨਾਂ ਨਾਲ ਵੀ ਖਪਤਕਾਰਾਂ ਵੱਲੋਂ ਬਦਸਲੂਕੀ ਕਰੀ ਗਈ ਸੀ, ਉਹਨਾਂ ਨੂੰ ਮਾਰਨ ਤੱਕ ਦੀ ਕੋਸ਼ਿਸ਼ ਕਰੀ ਗਈ ਜੀ। ਉਹਦੇ ਵਿੱਚ ਜੀ ਅਸੀਂ ਜਿਹੜੀ ਚੌਂਕੀ ਪੈਂਦੀ ਹੈ ਸੀਟਾਂ ਵਾਲਾ, ਉੱਥੇ ਦਰਖਾਸਤ ਵੀ ਦਿੱਤੀ, ਪਰ ਅੱਜ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ। ਇਸੇ ਸਬੰਧ ਵਿੱਚ ਜਿਹੜਾ ਕੱਲ੍ਹ ਘਟਨਾਕ੍ਰਮ ਹੋਇਆ, ਇਹਦੇ ਵਿੱਚ ਅਸੀਂ ਚੌਂਕੀ ਗਲਵੱਟੀ ਨੂੰ ਇਸ ਦੇ ਸੰਬੰਧ ਵਿੱਚ ਲੈਟਰ ਵੀ ਦਿੱਤਾ ਜੀ। ਉਹਨਾਂ ਨੇ ਸਾਡੇ ਤੋਂ 2 ਵਜੇ ਤੱਕ ਦਾ ਸਮਾਂ ਮੰਗਿਆ, ਪਰ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੁਣ ਤੱਕ ਕਰੀ। ਹਜੇ ਤੱਕ ਸਾਨੂੰ ਸਿਰਫ ਇਹੀ ਆਸ਼ਵਾਸਨ ਦਿੱਤਾ ਜਾ ਰਿਹਾ ਵੀ ਤੁਹਾਡਾ ਬਹਿ ਕੇ ਸਮਝੌਤਾ ਕਰਾ ਦਿੰਦੇ ਹਾਂ। ਹਾਲਾਂਕਿ ਜਦੋਂ ਉਹ ਸਾਡੇ ਜੇਈ ਨੂੰ ਮਾਰਨ ਹੀ ਪੈ ਗਏ, ਸਾਡੇ ਨਾਲ ਦੇ ਮੁਲਾਜ਼ਮਾਂ ਨੂੰ ਮਾਰਨ ਪੈ ਗਏ, ਇਹ ਤੋਂ ਉੱਪਰ ਹੋਰ ਕੀ ਹੋ ਸਕਦਾ ਸਾਡੇ ਜਥੇਬੰਦੀ ਦਾ? ਇਸ ਲਈ ਸਾਡਾ ਤਾਂ ਇਹਦੇ ਉੱਪਰ ਪੂਰਾ ਰੋਸ਼ ਆ ਵੀ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਮਾਮਲਾ ਮੀਟਰ ਚੇਂਜ ਕਰਨ ਦਾ ਸੀਗਾ। ਜੋ ਵਿਅਕਤੀ ਢਿੱਗੀ ਪਿੰਡ ਦਾ, ਉਹਦਾ ਮੀਟਰ ਚੇਂਜ ਕਰਨ ਆਇਆ ਸੀਗਾ ਬਿਜਲੀ ਬੋਰਡ ਡਿਪਾਰਟਮੈਂਟ, ਜਿਹਦੇ ਕੰਮ ਦੇ ਵਿੱਚ ਵਿਘਨ ਪਾਈ ਹੈ ਪਿੰਡ ਵਾਲਿਆਂ ਨੇ। ਉਹ ਜਿਹੜਾ ਵਿਅਕਤੀ ਹੈ ਜਿਹਦੇ ਘਰ ਬਿਜਲੀ ਬੋਰਡ ਡਿਪਾਰਟਮੈਂਟ ਦੇ ਮੁਲਾਜ਼ਮ ਪਹੁੰਚੇ ਸੀ, ਉਹ ਢਿੰਗੀ ਪਿੰਡ ਦਾ ਵਿਅਕਤੀ ਹੈ, ਜਿਹਦੇ ਪਹਿਲਾਂ ਜਿਹੜਾ ਮੀਟਰ ਲੱਗਿਆ ਹੋਇਆ ਹੈ, ਉਹਦੇ ਨਾਲ ਮਤਲਬ ਕੁਝ ਟੈਕਨੀਕਲ ਫਾਲਟ ਸੀਗਾ, ਜਿਹਦੇ ਕਰਕੇ ਬਿਜਲੀ ਬੋਰਡ ਡਿਪਾਰਟਮੈਂਟ ਉਹਨੂੰ ਚੇਂਜ ਕਰਨਾ ਚਾਹੁੰਦਾ ਸੀ। ਹਾਂਜੀ, ਮੀਟਰ ਬਦਲਣ ਨੂੰ ਲੈ ਕੇ ਮਾਮਲਾ ਵਧਿਆ, ਕਿਉਂਕਿ ਨਵਾਂ ਮੀਟਰ ਬਿਜਲੀ ਬੋਰਡ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਹੈ ਉਹ ਲਗਾ ਰਹੇ ਸੀ, ਬਟ ਉਹ ਨਹੀਂ ਲਗਾਉਣ ਦੇ ਰਹੇ ਸੀ ਵਿਅਕਤੀ।
ਕਿਹਦੇ ਕਿਹਦੇ ਖਿਲਾਫ ਹੁਣ ਕਰ ਰਹੇ ਹੋ ਜੀ ਪੜਤਾਲ ਤੋਂ ਬਾਅਦ ਮਾਮਲਾ ਦਰਜ?
ਇਹ ਜਿਹੜਾ ਮਾਮਲਾ ਹੈ, ਪੜਤਾਲ ਤੋਂ ਬਾਅਦ ਕੈਲਾਸ਼ ਚੰਦ ਨਾਮ ਦਾ ਇੱਕ ਵਿਅਕਤੀ ਹੈ ਜੋ ਖਪਤਕਾਰ ਸੀਗਾ ਬਿਜਲੀ ਬੋਰਡ ਦਾ, ਜਿਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।